ਬੱਦਲਾਂ ਚੋਂ ਨਿਕਲੀਏ ਨਿੱਕੀਏ ਬੱਦਲੀਏ, ਕਿੱਥੇ ਕੁ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਹਾਨੂੰ ਲੈ ਕੇ ਆਪਾਂ ਪਹੁੰਚ ਗਏ ਅੱਜ ਸੱਭਿਆਚਾਰਕ ਸੱਥ 'ਚ, ਜੋ ਕਿ ਕੇਜੀ ਹੋਟਲ ਲੁਧਿਆਣਾ 'ਚ ਲੱਗੀ ਹੈ। ਆਓ ਚੱਲੀਏ, ਦੇਖਦੇ ਹਾਂ ਰੌਣਕਾਂ ਤੇ ਕਰਦੇ ਹਾਂ ਲੋਕਾਂ ਨਾਲ ਗੱਲਬਾਤ। ਤੁਹਾਡਾ ਨਾਮ?
ਰਵਿੰਦਰ ਕੌਰ ਰੀਤ।
ਜੀ ਮੈਮ, ਜਿਵੇਂ ਕਿ ਅੱਜ ਤੁਸੀਂ ਸੱਭਿਆਚਾਰ ਸੱਥ 'ਚ ਪਹੁੰਚੇ ਹੋ, ਆਪਾਂ ਦੇਖਦੇ ਹਾਂ ਕਿ ਅਕਸਰ ਜਿਹੜਾ ਆਪਣਾ ਸੱਭਿਆਚਾਰ ਹੈ, ਜਿਹੜਾ ਆਪਣਾ ਵਿਰਾਇਤੀ ਸੱਭਿਆਚਾਰ ਹੈ, ਉਹ ਲੁਪਤ ਹੁੰਦਾ ਨਜ਼ਰ ਆ ਰਿਹਾ। ਉਹਦੇ ਬਾਰੇ 'ਚ ਤੁਹਾਡੇ ਕੀ ਵਿਚਾਰ ਨੇ?
ਇਹ ਗੱਲ ਬਿਲਕੁਲ ਸਹੀ ਹੈ ਕਿ ਜਿਹੜਾ ਸਾਡਾ ਸੱਭਿਆਚਾਰ ਹੈ, ਉਹ ਲੁਪਤ ਹੁੰਦਾ ਨਜ਼ਰ ਆ ਰਿਹਾ ਹੈ, ਪਰ ਕਿਤੇ ਨਾ ਕਿਤੇ ਅੱਜ ਦੀ ਜਨਰੇਸ਼ਨ ਦੀਆਂ ਭੈਣਾਂ ਦੇ ਵਿੱਚ ਵੀ ਰੂਬਰੂ ਹੋਇਆ ਪਿਆ ਸਾਡਾ ਸੱਭਿਆਚਾਰ। ਚਾਹੇ ਉਹ ਭੈਣਾਂ ਸੱਥ ਵਿੱਚ ਬੈਠ ਕੇ, ਤਰਿੰਜਣਾਂ ਦੇ ਵਿੱਚ ਬੈਠ ਕੇ ਉਸ ਤਰੀਕੇ ਨਾਲ ਤੀਆਂ ਨੂੰ ਨਹੀਂ ਮਨਾ ਸਕਦੀਆਂ, ਪਰ ਆਪਣੇ ਸ਼ੌਂਕਾਂ ਨੂੰ ਪੂਰਾ ਕਰਨ ਵਾਸਤੇ ਹੋਟਲਸ ਦਾ ਸਹਾਰਾ ਲਿਆ ਜਾ ਰਿਹਾ ਹੈ। ਤੇ ਅੱਜ ਵੀ ਮੇਲਾ ਬੀਬੀਆਂ ਦਾ ਜਿਹੜਾ ਜਤਿੰਦਰ ਸੰਧੂ ਮੈਮ ਨੇ ਕਰਵਾਇਆ, ਇਹਦੇ ਵਿੱਚ ਵੀ ਭਰਪੂਰ ਸਾਡਾ ਸੱਭਿਆਚਾਰ ਜਿਹੜਾ ਹੈ ਉਹ ਨਜ਼ਰ ਆ ਰਿਹਾ ਕੁੜੀਆਂ ਦੇ ਵਿੱਚ, ਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਪੰਜਾਬ ਦੇ ਨਾਲ, ਪੰਜਾਬ ਤੋਂ ਹਾਂ, ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਜੁੜੇ ਹੋਏ ਹਾਂ। ਤੇ ਮੈਂ ਖੁਦ ਇੱਕ ਮਾਣਮੱਤੀ ਆਪਣੇ ਨੂੰ ਮਹਿਸੂਸ ਕਰਦੀ ਹਾਂ ਕਿ ਮੈਂ ਵੀ ਪੰਜਾਬ ਦੀ ਧੀ ਤੇ ਆਪਣੀ ਪੰਜਾਬੀਅਤ ਦੇ ਨਾਲ ਜੁੜੀ ਹੋਈ ਹਾਂ। ਅਕੈਡਮਿਕ ਲਾਈਫ ਤੋਂ ਇਲਾਵਾ ਜਦੋਂ ਵੀ ਕਿਤੇ ਮੈਨੂੰ ਇੱਦਾਂ ਸੱਦਾ ਆਉਂਦਾ ਕਿ ਅੱਜ ਸੱਭਿਆਚਾਰ ਦੇ ਬਾਰੇ ਕੁਝ ਵੀ ਪੇਸ਼ ਕੀਤਾ ਜਾ ਰਿਹਾ ਹੈ, ਤੇ ਹੁੰਮ ਹੁਮਾ ਕੇ ਮੇਰਾ ਦਿਲ ਔਰ ਮੈਂ ਦੋਨੋਂ ਅਸੀਂ ਇੱਥੇ ਪਹੁੰਚਦੇ ਹਾਂ ਜੀ।
ਜਿਵੇਂ ਕਿ ਤੁਸੀਂ ਦੱਸਿਆ ਕਿ ਤੁਸੀਂ ਐਡਵੋਕੇਟ ਹੋ, ਤੁਹਾਡੇ ਤੋਂ ਮੈਨੇਜ ਹੋ ਜਾਂਦਾ ਕਿ ਤੁਸੀਂ ਆਪਦਾ ਕੰਮ ਵੀ ਮੈਨੇਜ ਕਰਦੇ ਹੋ, ਤੇ ਤੁਹਾਡਾ ਜਿਹੜਾ ਦਿਲ ਹੈ ਉਹ ਜਦੋਂ ਤੁਹਾਨੂੰ ਆਵਾਜ਼ਾਂ ਮਾਰਦਾ ਕਿ ਆਪਾਂ ਸੱਭਿਆਚਾਰਕ ਪ੍ਰੋਗਰਾਮ ਤੇ ਜਾਣਾ, ਉੱਥੇ ਜਾਣਾ, ਕਿਵੇਂ ਮੈਨੇਜ ਕਰਦੇ ਹੋ?
ਨੋ ਡਾਊਟ ਕਿ ਕੰਮ ਤੇ ਅਕੈਡਮਿਕ ਲਾਈਫ ਤੇ ਇਹ ਜਿਹੜੀ ਮੇਰੀ ਲਾਈਫ ਹੈਗੀ ਹੈ, ਜੋ ਮੇਰਾ ਸ਼ੌਂਕ ਹੈਗਾ ਆ, ਉਹਨੂੰ ਮਤਲਬ ਬੈਲੈਂਸ ਕਰਨਾ ਆਉਣਾ ਚਾਹੀਦਾ ਹੈ, ਤੇ ਹੈ ਔਖਾ ਹੈ, ਬਟ ਮੈਂ ਕਰਦੀ ਹਾਂ। ਨਾਲ ਕਿਸੇ ਨਾ ਕਿਸੇ ਐਸੋਸੀਏਸ਼ਨ ਜਾਂ ਅਸਿਸਟੈਂਟ ਦੀ ਹੈਲਪ ਲੈ ਲਈਦੀ ਹੈ ਜਦੋਂ ਵੀ ਕਿਤੇ ਸੱਭਿਆਚਾਰ ਦਾ ਪ੍ਰੋਗਰਾਮ, ਨੋ ਡਾਊਟ ਅੱਜ ਕੱਲ੍ਹ ਪਹਿਲੇ ਹੀ ਪਤਾ ਚੱਲ ਜਾਂਦਾ ਕਿ ਅੱਜ ਅਸੀਂ ਇਸ ਪ੍ਰੋਗਰਾਮ ਤੇ, ਇਸ ਇਵੈਂਟ ਤੇ ਪਹੁੰਚਣਾ ਹੈਗਾ, ਤੇ ਆਪਣੇ ਕੰਮ ਨੂੰ ਮੈਨੇਜ ਕਰ ਲਈਦਾ, ਬਟ ਆਪਾਂ ਕੋਈ ਵੀ ਮੌਕਾ ਨਹੀਂ ਛੱਡੀਦਾ ਜਿੱਥੇ ਸੱਭਿਆਚਾਰ ਤੋਂ ਦੂਰ ਰਹੀਏ।
ਜੀ, ਜੇ ਆਪਾਂ ਗੱਲ ਕਰੀਏ ਕਿ ਜਤਿੰਦਰ ਕੌਰ ਸੰਧੂ ਜੀ ਬਾਰੇ, ਤੇ ਉਹਨਾਂ ਤੋਂ ਕਿੰਨੇ ਕੁ ਟਾਈਮ ਤੋਂ ਇਹੋ ਜਿਹੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ?
ਮੈਂ ਖੁਦ ਜਤਿੰਦਰ ਕੌਰ ਸੰਧੂ ਮੈਮ ਨੂੰ ਤਕਰੀਬਨ 10-12 ਸਾਲ ਤੋਂ ਜਾਣਦੀ ਹਾਂ। ਅਸੀਂ ਦੋਨਾਂ ਭੈਣਾਂ ਨੇ ਸ਼ਾਇਦ ਪਹਿਲੇ ਸੱਭਿਆਚਾਰ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਕਾਫੀ ਟਾਈਟਲ ਜਿੱਤੇ ਹੋਏ ਨੇ, ਤੇ ਮੈਨੂੰ ਲੱਗਦਾ ਕਿ ਮੈਡਮ 6-7 ਸਾਲਾਂ ਤੋਂ ਸੱਭਿਆਚਾਰ ਦੇ ਨਾਲ ਪ੍ਰੋਗਰਾਮ ਜਿਹੜੇ ਨੇ ਉਹ ਕਰਵਾ ਰਹੇ ਨੇ। ਇੱਕ ਪ੍ਰੋਗਰਾਮ ਨਹੀਂ, ਬਹੁਤ ਸਾਰੇ ਕੰਪੀਟੀਸ਼ਨਸ ਵੀ ਕਰਾਏ ਜਾਂਦੇ ਨੇ। ਪਿੱਛੇ ਗਿੱਧਾ ਕੱਪ, ਭੰਗੜਾ ਕੱਪ, ਧਮਾਲ ਕੱਪ ਸਭ ਕੁਝ ਹੋਇਆ ਸੀ, ਉਹ ਮੈਮ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਬਾਖੂਬੀ ਉਹ ਆਪਣੀ ਜਿਹੜੀ ਹੈ ਕਿਰਦਾਰ ਨੂੰ ਨਿਭਾਉਂਦੇ ਨੇ ਜੀ।
ਜਿਵੇਂ ਤੁਸੀਂ ਦੱਸਿਆ ਤੁਹਾਡੇ ਕੋਲ ਕਾਫੀ ਸਾਰੇ ਟਾਈਟਲ ਨੇ, ਸਾਡੇ ਦਰਸ਼ਕਾਂ ਨੂੰ ਦੱਸੋਗੇ ਤੁਹਾਡੇ ਕੋਲ ਕੀ ਕੀ ਟਾਈਟਲ ਨੇ?
ਸਭ ਤੋਂ ਪਹਿਲੇ ਮੈਂ ਮਿਸਿਸ ਰਾਇਲ ਪੰਜਾਬਣ ਦੀ ਫਰਸਟ ਰਨਰ ਅਪ ਬਣੀ ਹਾਂ। ਸੈਕੰਡਲੀ ਮੈਂ ਮਿਸਿਸ ਵਰਲਡ ਵਾਈਡ 2020 ਦੇ ਵਿੱਚ ਸੈਕੰਡ ਰਨਰ ਅਪ ਬਣੀ ਹਾਂ। ਮੈਂ ਇੱਕ ਸ਼ਾਰਟ ਮੂਵੀ ਦੇ ਵਿੱਚ ਕਿਰਦਾਰ ਨਿਭਾਇਆ ਐਜ਼ ਅ ਪਿੰਡ ਦੀ ਸਵਾਣੀ ਦਾ, ਇੱਕ ਦੂਣੀ ਦੂਣੀ ਦੋ ਦੂਣੀ ਚਾਰ। ਐਂਡ ਮੈਂ ਇੱਕ ਪੋਇਟਰੀ Song ਜਸ ਨਿੱਜਰ ਜੀ ਦਾ ਲਾਹੌਰ Song ਦੇ ਵਿੱਚ ਮੁਸਲਿਮ ਵਾਈਫ ਦਾ ਰੋਲ ਪਲੇ ਕੀਤਾ ਹੈ ਤੇ ਅੱਗੇ ਵੀ ਮੌਕੇ ਦੀ ਭਾਲ ਦੇ ਵਿੱਚ ਹਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਮੂਵੀ 'ਚ ਨਜ਼ਰ ਆਵਾਂਗੀ ਜੀ।
ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਦੇ। ਉਮੀਦ ਕਰਦੇ ਹਾਂ ਕਿ ਤੁਸੀਂ ਹੋਰ ਵੀ ਸੱਭਿਆਚਾਰਕ ਪ੍ਰੋਗਰਾਮਾਂ ਤੇ ਦਿਖੋਗੇ ਸਾਨੂੰ।
ਜੀ ਮੈਮ, thank you ਤੁਹਾਡਾ ਬਹੁਤ ਬਹੁਤ।
ਤੁਹਾਡਾ ਨਾਮ?
ਮੇਰਾ ਨਾਮ ਹੈ ਨੈਂਸੀ ਘੁੰਮਣ ਫਰੋਮ the royal city Patiala.
ਜੀ ਮੈਮ, ਤੁਸੀਂ ਅੱਜ ਲੋਕ ਸਭਾ ਸੱਥ ਵਿੱਚ ਜੁੜੇ ਹੋ ਆ ਕਿ ਸੱਭਿਆਚਾਰ ਦਾ ਮੇਲਾ ਇਹ, ਤੁਹਾਨੂੰ ਕਿਹੋ ਜਿਹਾ ਲੱਗਦਾ ਪਹਿਲਾਂ ਤਾਂ ਇਹੋ ਜਿਹੇ ਮੇਲਿਆਂ 'ਚ ਆ ਕੇ?
ਮੇਰੇ ਲਈ ਬਹੁਤ ਵੱਡੇ ਸੁਭਾਗੇ ਦੀ ਗੱਲ ਹੈ, I am so blessed ਕਿ ਮੈਂ ਹਮੇਸ਼ਾ ਹੀ ਐਸੇ ਮੇਲਿਆਂ ਨੂੰ ਪ੍ਰੈਫਰ ਕਰਦੀ ਹਾਂ। ਸੱਤਵਾਂ ਮੇਲਾ ਹੈ ਜਿੱਥੇ ਮੈਂ ਐਜ਼ ਅ ਚੀਫ ਗੈਸਟ ਬਣ ਕੇ ਜਾ ਰਹੀ ਹਾਂ। ਤੇ ਦੂਸਰੀ ਜਿਹੜੀ ਵੱਡੀ ਗੱਲ ਹੈ, ਇਹ ਸੱਤਵਾਂ ਮੇਲਾ ਜੇ ਤਾਂ ਮੇਰਾ ਮਤਲਬ ਇਹ ਦੂਸਰਾ ਮੇਲਾ ਜਿਹੜਾ ਸਭ ਤੋਂ ਮੈਨੂੰ ਬੈਸਟ ਲੱਗਿਆ, ਜਾਂ ਫਿਰ ਅਸੀਂ ਤਲਵੰਡੀ ਸਾਬੋ ਗਏ ਸੀ ਕਿਉਂਕਿ ਵੀ ਇੱਥੇ ਜਤਿੰਦਰ ਕੌਰ ਸੰਧੂ ਜੀ ਨੇ ਜਿਹੜਾ ਇੱਕ ਨਾ ਇਕੱਠ ਕੀਤਾ, ਉਹ ਰੀਅਲ ਪਿਓਰ ਪੰਜਾਬਣਾਂ ਨੇ ਜਿਹੜੀਆਂ ਜੀ, ਕਿਉਂਕਿ ਅੱਜ ਕੱਲ੍ਹ ਜੋ ਮਾਡਰਨਿਜ਼ਮ ਹੈ ਉਹਨੂੰ ਜ਼ਿਆਦਾ, ਮੈਂ ਲੁਧਿਆਣੇ ਦਾ ਕਲਚਰ ਦੀ ਗੱਲ ਕਰ ਰਹੀ ਹਾਂ ਇੱਥੇ ਮੈਂ ਦੇਖਿਆ ਜੋ ਲੜਕੀਆਂ ਨੇ ਮੋਸਟਲੀ ਵੈਸਟਰਨ ਕਲਚਰ ਨੂੰ ਪ੍ਰੈਫਰ ਕਰਦੀਆਂ, ਤੇ ਜਦੋਂ ਹੁਣ ਇਹਨਾਂ ਨੇ ਇੱਥੇ ਆ ਕੇ ਇਹ ਕਰਵਾਇਆ ਪ੍ਰੋਗਰਾਮ, ਬਹੁਤ ਹੀ ਵਧੀਆ ਨੇ, ਪਿਓਰ ਪੰਜਾਬਣਾਂ ਇੱਕ ਆਪਣੀ ਲੁੱਕ ਚ ਆਈਆਂ ਨੇ, ਪੁਰਾਣੇ ਵਿਰਸੇ ਦਾ ਤੁਹਾਨੂੰ ਇੱਕ ਅੰਸ਼ ਨਜ਼ਰ ਆਏਗਾ।
ਜੀ, ਜੀ,
ਇੱਥੇ ਇਹਨਾਂ ਨੇ ਪੁਰਾਣੀਆਂ ਚੀਜ਼ਾਂ ਨੂੰ ਵੀ ਐਕਸਪਲੋਰ ਕੀਤਾ ਸੋ ਮੈਨੂੰ ਬਹੁਤ ਵਧੀਆ ਲੱਗਦਾ ਤੇ ਮੈਨੂੰ ਲੱਗਦਾ ਵੀ ਸਾਡੀ, ਜੇ ਮੈਂ ਲੈਂਗੁਏਜ ਦੀ ਵੀ ਗੱਲ ਕਰਾਂ, ਕਈ ਵਾਰ ਪੰਜਾਬੀ ਨੂੰ ਨਾ ਥੋੜਾ ਸਾਈਡ ਤੇ ਕਰਕੇ ਪੰਜਾਬੀ ਜਿਹੜੇ ਬੋਲਦੇ ਨੇ ਉਹਨਾਂ ਨੂੰ ਕਿਹਾ ਜਾਂਦਾ ਦੇਸੀ ਹੈ ਇਹ, ਵੀ ਸ਼ਾਇਦ ਇਹ ਐਜੂਕੇਟਿਡ ਨਹੀਂ ਹੈ।
ਜੀ। ਬਿਲਕੁਲ,
ਪਰ ਮੈਂ ਇਹ ਵੱਡਾ ਮੈਸੇਜ ਦੇਣਾ ਚਾਹਾਂਗੀ, ਜਿਹੜੀ ਭਾਸ਼ਾ ਹੈ ਨਾ ਉਹ ਸਿਰਫ ਭਾਸ਼ਾ ਹੀ ਹੈ, ਚਾਹੇ ਪੰਜਾਬੀ ਹੈ ਚਾਹੇ ਅੰਗਰੇਜ਼ੀ ਹੈ।
ਜੀ।
ਸੋ ਇੰਗਲਿਸ਼ ਲੈਂਗੁਏਜ ਵੀ ਇੱਕ ਸਿਰਫ ਭਾਸ਼ਾ ਹੀ ਹੈ, ਉਹਨੂੰ ਸਿਰ ਤੇ ਨਾ ਬਿਠਾਓ। ਜਿਹੜੀ ਸਾਡੀ ਮਾਂ ਬੋਲੀ ਹੈ ਉਹ ਪੰਜਾਬੀ ਹੋਈ ਹੈ। ਸੋ ਐਸੀਆਂ ਜਿਹੜੇ ਪ੍ਰੋਗਰਾਮ
ਉਹਨਾਂ ਲੋਕਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਜਿਹੜੇ ਇੱਕ ਜਿਵੇਂ ਐਜੂਕੇਟਿਡ ਲੈਵਲ 'ਚ ਆ ਜਾਂਦੇ ਨੇ, ਉਹ ਲੋਕ ਚਾਹੇ ਪੰਜਾਬੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਣ ਪਰ ਫਿਰ ਵੀ ਉਹ ਥੋੜਾ ਸਹਾਰਾ ਲੈਂਦੇ ਨੇ ਅੰਗਰੇਜ਼ੀ ਭਾਸ਼ਾ ਦਾ, ਉਹਨਾਂ ਲਈ ਕੀ ਸੁਨੇਹਾ ਤੁਹਾਡਾ?
ਜੀ, ਉਹਨਾਂ ਲਈ ਇਹੀ ਸੁਨੇਹਾ ਹੈ, ਜਿੱਥੇ ਮਰਜ਼ੀ ਚਲੇ ਜਾਓ, ਤੁਸੀਂ ਕੈਨੇਡਾ ਦੀ ਵੀ ਦੇਖੋਗੇ ਨਾ ਵੀ ਹੁਣ ਪਹਿਲਾਂ ਤੀਜੀ ਸੀ, ਹੁਣ ਦੂਜੀ ਭਾਸ਼ਾ ਆ ਗਈ ਪੰਜਾਬੀ ਜਦ ਬਾਹਰ ਦੇ ਮੁਲਕ ਦੇ ਸਾਨੂੰ ਇੰਨਾ ਪਿਆਰ ਦੇ ਰਹੇ ਨੇ ਤੁਸੀਂ ਦੇਖੋ ਉੱਥੇ ਤਾਂ ਉਹ ਰਾਜ ਵੀ ਕਰ ਰਹੇ ਨੇ, ਕਿੰਨੇ ਵੱਡੇ ਉਪਾਧੀਆਂ ਵੀ ਲਿੱਤੀਆਂ ਹੋਈਆਂ ਨੇ, ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਜੇ ਅਸੀਂ ਇੱਥੇ ਆ ਕੇ ਪੰਜਾਬੀ ਤੋਂ ਡਰਦੇ ਹਾਂ ਬੋਲਣ ਤੋਂ, ਜਾਂ ਸਾਨੂੰ ਸ਼ਰਮ ਆਉਂਦੀ ਹੈ ਜਾਂ ਫਿਰ ਸਾਡਾ ਇੰਗਲਿਸ਼ ਦਾ ਹੀ ਸਵੈਗ ਸਿਰਫ ਇੱਕ ਲੋਕਾਂ ਨੂੰ ਦਿਖਾਵੇ ਵਾਸਤੇ ਅਸੀਂ ਕਰਦੇ ਵੀ ਨਹੀਂ ਅਸੀਂ ਹਾਈ ਫਾਈ ਲੱਗਾਂਗੇ।
ਜੀ। ਜੀ,
ਸੋ ਇਹ ਚੀਜ਼ਾਂ ਚੋਂ ਸਾਨੂੰ ਨਿਕਲਣਾ ਚਾਹੀਦਾ ਬਾਹਰ। ਮੈਨੂੰ ਤਾਂ ਬਹੁਤ ਹੀ ਮਾਣ ਹੈ ਵੀ ਮੈਂ ਪੰਜਾਬਣ ਹਾਂ ਤੇ ਮੇਰਾ ਜਨਮ ਪੰਜਾਬ 'ਚ ਹੋਇਆ। ਇਹ ਵੀ ਬਹੁਤ ਵੱਡੀ ਸਾਡੇ ਤੇ ਦਾਤ ਹੈ। ਤੁਸੀਂ ਅਨਦਰ ਸਟੇਟਸ ਦੇਖ ਲਓ, ਉੱਥੇ ਤੁਹਾਨੂੰ ਇੰਨਾ ਰਿਚ ਵਿਰਸਾ, ਇੰਨੇ ਅਮੀਰ ਲੋਕ ਬਿਲਕੁਲ ਵੀ ਨਹੀਂ ਮਿਲਣਗੇ।
ਮੈਂ ਧੀ ਹਾਂ ਦੇਸ਼ ਪੰਜਾਬ ਦੀ, ਮੈਨੂੰ ਮਾਣ ਪੰਜਾਬੀ ਹੋਣ ਦਾ, ਮੈਨੂੰ ਵਿਰਸੇ ਪਾਠ ਪੜ੍ਹਾਇਆ ਏ ਸਿਰ ਉੱਚਾ ਕਰਕੇ ਜਿਉਣ ਦਾ, ਸਿਰ ਉੱਚਾ ਕਰਕੇ ਜਿਉਣ ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਪਰਵਿੰਦਰ ਕੌਰ।
ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ, ਇੱਥੇ ਅਸੀਂ ਆਏ ਹਾਂ ਤੇ ਤੁਸੀਂ ਸਾਡੇ ਸਨਮੁਖ ਹੋਏ ਹੋ।
ਜੀ।
ਹਾਂਜੀ।
ਜਿਹੜਾ ਸਾਡਾ ਸੱਭਿਆਚਾਰ ਹੈ, ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ, ਸਾਡਾ ਸੱਭਿਆਚਾਰ ਆਪਣੇ ਆਪ 'ਚ ਇੰਨਾ ਕੁ ਅਮੀਰ ਹੈ ਕਿ ਉਹਨੂੰ ਕਿਸੇ ਪਰਿਭਾਸ਼ਾ ਦੀ ਜ਼ਰੂਰਤ ਨਹੀਂ ਹੈ, ਪਰ ਫਿਰ ਵੀ ਜੇ ਅਸੀਂ ਸਾਡੇ ਸੱਭਿਆਚਾਰ ਨੂੰ ਇੱਕ ਛੋਟੀ ਜਿਹੀ ਪਰਿਭਾਸ਼ਾ ਦੇਣੀ ਚਾਹੀਏ ਤਾਂ ਸਾਡੇ ਸੱਭਿਆਚਾਰ ਦੀ ਕੀ ਪਰਿਭਾਸ਼ਾ ਹੈ?
ਦੇਖੋ, ਸਾਡਾ ਸੱਭਿਆਚਾਰ ਜਿਹੜਾ ਆ ਹਨਾ, ਜੋ ਸ਼ੁਰੂ ਤੋਂ ਅਸੀਂ ਆਪਣੇ ਮਾਂ ਪਿਓ, ਆਪਣਾ ਜਿਹੜਾ ਕਲਚਰ ਆ ਹਨਾ, ਉਹਦੇ ਤੋਂ ਅਸੀਂ ਦੇਖੋ ਸਿੱਖਿਆ ਆ ਹਨਾ, ਤਾਂ ਹੀ ਅਸੀਂ ਅੱਜ ਇੱਥੇ ਤੱਕ ਪਹੁੰਚੇ ਆ।
ਜੀ। ਜੀ।
ਸੋ ਅਸੀਂ ਇਹੀ ਕਹਿੰਦੇ ਆ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਹਨਾ, ਜਿਵੇਂ ਅਸੀਂ ਛੋਟੇ ਮੋਟੇ ਇਵੈਂਟਸ ਵੀ ਜਿਵੇਂ ਆਪਾਂ ਦੇਖਦੇ ਆ, ਕਰਾਉਂਦੇ ਆ ਜਾਂ ਅਸੀਂ ਉੱਥੇ ਪਾਰਟੀਸਪੇਟ ਕਰਦੇ ਆ, ਤੇ ਵਧੀਆ ਲੱਗਦਾ ਹੈ ਕਿ ਅਸੀਂ ਆਪਣੀ ਪੀੜ੍ਹੀ ਨੂੰ ਇਹਦੇ ਰਾਹੀਂ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ।
ਜੀ।
ਹਾਂਜੀ।
ਜੇ ਆਪਾਂ ਗੱਲ ਕਰੀਏ ਕਿ ਜਿਵੇਂ ਅੱਜ ਇਸ ਸ਼ੋਅ ਦੇ ਵਿੱਚ ਜਿਹੜੀਆਂ ਧੀਆਂ ਨੇ ਪੰਜਾਬ ਦੀਆਂ, ਉਹ ਸੱਜ ਧੱਜ ਕੇ ਆਈਆਂ ਨੇ, ਗਹਿਣਾ ਗੱਟਾ ਪਾਇਆ, ਕੀ ਉਹ ਕਿਹੋ ਜਿਹੇ ਮੈਸੇਜ ਦੇ ਰਹੀਆਂ ਨੇ ਇਸ ਵਕਤ ਸਾਨੂੰ? ਜੇ ਆਪਾਂ ਗੱਲ ਕਰੀਏ ਕਿ ਕੁਝ ਚੀਜ਼ਾਂ ਹੁੰਦੀਆਂ ਨੇ ਜੋ ਬੋਲ ਕੇ ਬਿਆਨ ਹੁੰਦੀਆਂ ਨੇ, ਕੁਝ ਚੀਜ਼ਾਂ ਹੁੰਦੀਆਂ ਨੇ ਜੋ ਸਾਡੀ ਲਿਆਕਤ ਤੋਂ ਪਛਾਣੀਆਂ ਜਾਂਦੀਆਂ ਨੇ ਕਿ ਇਹ ਬੰਦਾ ਆਹ ਚੀਜ਼ ਕਹਿ ਰਿਹਾ ਹੈ।
ਬਿਲਕੁਲ ਮੈਮ, ਦੇਖੋ ਜਿਹੜੇ ਆਪਣੇ ਗਹਿਣੇ ਹੁੰਦੇ ਆ ਹਨਾ, ਜੇ ਪੰਜਾਬਣ ਨੇ ਸੱਗੀ ਫੁੱਲ ਪਾਇਆ ਹੋਊਗਾ ਹਨਾ ਤੇ ਪਿੱਪਲ ਪੱਤੀਆਂ ਪਾਈਆਂ ਹੋਣਗੀਆਂ, ਰਾਣੀ ਹਾਰ ਪਾਏ ਹੋਣਗੇ, ਪਤਾ ਲੱਗੇਗਾ ਕਿ ਹਾਂ ਇਹ ਪੰਜਾਬਣ ਆ।
ਜੀ।
ਜਿਹੜਾ ਸਾਡੇ ਮੇਨ ਟ੍ਰੈਡੀਸ਼ਨਲ ਦੇ ਵਿੱਚ ਆਉਂਦਾ ਆ।
ਜੀ।
ਤੇ ਸੋ ਉੱਥੋਂ ਦੀ ਪਹਿਚਾਣ ਹੋਏਗੀ ਕਿ ਪੰਜਾਬੀ ਗਹਿਣੇ ਆ ਕਿਉਂਕਿ ਪੰਜਾਬਣ ਤੁਰੀ ਆ ਰਹੀ ਹੈ।
ਜੀ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਜਿਵੇਂ ਸਾਡਾ ਸੱਭਿਆਚਾਰ ਵਿਸਰਦਾ ਜਾ ਰਿਹਾ, ਇਹੋ ਜਿਹੇ ਪ੍ਰੋਗਰਾਮ ਅੱਗੇ ਵੀ ਹੋਣੇ ਚਾਹੀਦੇ ਨੇ ਜਾਂ ਕਿ ਠੀਕ ਹੈ ਜਿਨ੍ਹਾਂ ਨੂੰ ਨੌਲੇਜ ਉਹ ਬਸ ਇਹ ਆਪਦੇ ਪ੍ਰੋਗਰਾਮ ਕਰ ਲੈਣ, ਆਉਣ ਵਾਲੀ ਜਨਰੇਸ਼ਨ ਦਾ ਫਿਰ ਕੀ ਹੋਵੇਗਾ?
ਦੇਖੋ, ਜੇ ਅਸੀਂ ਸੱਭਿਆਚਾਰ ਦੀ ਇਵੈਂਟਸ ਦੀ ਗੱਲ ਕਰੀਏ ਤੇ ਇਵੈਂਟਸ ਇੱਦਾਂ ਦੇ ਹੋਣੇ ਚਾਹੀਦੇ ਹਨ ਜੋ ਕਿ ਡੀਜੇ ਦੇ ਨਾ ਹੋਣ।
ਜੀ।
ਜੋ ਕਿ ਸਾਡੇ ਕਲਚਰ ਨੂੰ, ਜਿਵੇਂ ਸਾਡੇ ਪੰਜਾਬ ਦੇ ਗਹਿਣੇ, ਪੰਜਾਬ ਦੀ ਪੋਸ਼ਾਕ, ਪੰਜਾਬ ਦੀ ਤੋਰ ਕਿੱਦਾਂ ਦੀ ਹੁੰਦੀ ਸੀ ਪਹਿਲਾਂ ਹਨਾ, ਤੇ ਉਹਨੂੰ ਪ੍ਰਮੋਟ ਕਰਨ।
ਜੀ। ਜੀ ਬਿਲਕੁਲ।
ਜਿਵੇਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਸਾਡੇ ਟ੍ਰੈਡੀਸ਼ਨਲ ਸੱਭਿਆਚਾਰ ਦੇ ਵਿੱਚ ਸਾਡੀ ਪੋਸ਼ਾਕ ਕਿਹੜੀ ਆ, ਸਾਡੇ ਗਹਿਣੇ ਕਿਹੜੇ ਆ।
ਜੀ।
ਤੇ ਉਹ ਜਿਹੜਾ ਵਧੀਆ ਲੱਗਦਾ ਫਿਰ ਇਵੈਂਟਸ 'ਚ ਜਿਹੜਾ ਸਿੱਖਣ ਨੂੰ ਮਿਲਦਾ ਹੈ ਨਵੀਂ ਪੀੜ੍ਹੀ ਨੂੰ।
ਤੁਹਾਡਾ ਨਾਮ?
ਮੇਰਾ ਨਾਮ ਰਾਜਵੀਰ ਕੌਰ ਚਾਹਲ ਹੈ।
ਜੀ। ਜਿਹੜਾ ਸਾਡਾ ਸੱਭਿਆਚਾਰ ਹੈ, ਜੇ ਅਸੀਂ ਗੱਲ ਕਰੀਏ ਕਿ ਸਾਡਾ ਸੱਭਿਆਚਾਰ ਹੈ ਜੋ ਅੱਜ ਬਣ ਗਿਆ ਉਹ ਸੱਭਿਆਚਾਰ ਹੈ ਜਾਂ ਜੋ ਅਸੀਂ ਪਿੱਛੇ ਛੱਡ ਆਏ ਹਾਂ ਉਹ ਸੱਭਿਆਚਾਰ ਸੀ?
ਬਹੁਤ ਵਧੀਆ ਤੁਸੀਂ ਸਵਾਲ ਕੀਤਾ ਵਾ। ਜਿਹੜਾ ਸੱਭਿਆਚਾਰ ਪੁਰਾਣਾ ਸੀ ਉਹਦੀ ਰੀਸ ਤਾਂ ਅਸੀਂ ਨਹੀਂ ਕਰਦੇ, ਘੱਟੋ ਘੱਟ ਅਸੀਂ ਉਪਰਾਲਾ ਤਾਂ ਕਰ ਸਕਦੇ ਹਾਂ।
ਜੀ।
ਹਾਂਜੀ।
ਜਿਹੜੇ ਇਹੋ ਜਿਹੇ ਉਪਰਾਲੇ ਨੇ, ਜਿਵੇਂ ਅੱਜ ਅਸੀਂ ਸਾਰੇ ਜਾਣੇ ਪਹੁੰਚੇ ਹਾਂ, ਜਤਿੰਦਰ ਕੌਰ ਜੀ ਨੇ ਇਸ ਪ੍ਰੋਗਰਾਮ ਕਰਵਾਇਆ ਜਿਸ ਦਾ ਨਾਮ ਸੱਭਿਆਚਾਰਕ ਸੱਥ ਰੱਖਿਆ ਗਿਆ। ਜੇ ਅਸੀਂ ਗੱਲ ਕਰੀਏ ਕਿ ਸੱਭਿਆਚਾਰਕ ਸੱਥ ਵਰਗੇ ਜਿਹੜੇ ਪ੍ਰੋਗਰਾਮ ਨੇ, ਇਹ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ, ਜੇ ਅਸੀਂ ਗੱਲ ਕਰੀਏ ਸਾਡੀ ਪੀੜ੍ਹੀ ਬਾਰੇ, ਇਹਨੂੰ ਕਿਹੋ ਜਿਹਾ ਸੁਨੇਹਾ ਜਾਂ ਕਿਹੋ ਜਿਹਾ ਉਪਦੇਸ਼ ਦਿੰਦੀ ਹੈ?
ਆਉਣ ਵਾਲੀ ਪੀੜ੍ਹੀ ਲਈ ਮੇਰਾ ਐਂਡ ਜਤਿੰਦਰ ਕੌਰ ਸੰਧੂ ਜੀ ਦਾ ਇਹੀ ਸੁਨੇਹਾ ਹੈ ਕਿ ਅਸੀਂ ਵੱਧ ਤੋਂ ਵੱਧ ਆਉਣ ਵਾਲੀ ਪੀੜ੍ਹੀ ਨੂੰ, ਜਿਹੜਾ ਸਾਡੇ ਕੋਲ ਗਵਾਚਦਾ ਜਾਂਦਾ ਹੈ, ਸਾਡਾ ਕਲਚਰ, ਸਾਡਾ ਸੱਭਿਆਚਾਰ ਗਵਾਚਦਾ ਜਾਂਦਾ ਹੈ, ਤੇ ਅਸੀਂ ਵੱਧ ਤੋਂ ਵੱਧ ਅਸੀਂ ਨਵੀਂ ਪੀੜ੍ਹੀ ਨੂੰ ਆਪਣੇ ਨਾਲ ਜੋੜੀਏ ਤੇ ਉਹਨੂੰ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਦੱਸੀਏ। ਸਭ ਤੋਂ ਮਹਾਨ ਹੈ ਕਿ ਸਾਡੀ ਪੰਜਾਬੀ ਬੋਲੀ ਆ, ਹੈ ਨਾ? ਤੇ ਬਹੁਤੀ ਦੁਨੀਆ ਤੇ ਪੰਜਾਬੀ ਬੋਲੀ ਨੂੰ ਕੁਝ ਸਮਝਦੇ ਨਹੀਂ ਆ, ਤਾਂ ਇਸ ਕਰਕੇ ਹੀ ਆਪਾਂ ਇਹ ਪ੍ਰੋਗਰਾਮ ਕਰਵਾਉਂਦੇ ਆ। ਹਾਂਜੀ।
ਤੁਸੀਂ ਉਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਜਿਵੇਂ ਇੱਕ ਆਪਦੇ ਆਪ ਨੂੰ ਅਮੀਰ ਦਿਖਾਉਣ ਲਈ, ਪੜ੍ਹਿਆ ਲਿਖਿਆ ਦਿਖਾਉਣ ਲਈ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਸਹਾਰਾ ਆ ਉਹ ਲੈਂਦੇ ਨੇ, ਪਰ ਜੇ ਆਪਾਂ ਗੱਲ ਕਰੀਏ ਉਹ ਹੁੰਦੇ ਪੰਜਾਬ ਦੇ ਜਾਏ ਨੇ, ਪੰਜਾਬ ਦੀ ਮਿੱਟੀ ਦੇ ਜੰਮੇ ਜਾਏ, ਇਹੋ ਜਿਹੇ ਜਦੋਂ ਹਰਕਤਾਂ ਕਰਦੇ ਨੇ ਕਿਹੋ ਜਿਹਾ ਮਹਿਸੂਸ ਹੁੰਦਾ?
ਮਹਿਸੂਸ ਤਾਂ ਵਧੀਆ ਨਹੀਂ ਹੁੰਦਾ, ਪਰ ਮੈਂ ਉਹਨਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਭਾਸ਼ਾਵਾਂ ਬੇਸ਼ੱਕ ਤੁਸੀਂ ਸੱਤ ਤਰ੍ਹਾਂ ਦੀਆਂ ਸਿੱਖੋ ਤੇ ਸੱਤ ਤਰ੍ਹਾਂ ਦੀਆਂ ਬੋਲੋ, ਪਰ ਆਪਣੀ ਮਾਂ ਬੋਲੀ ਪੰਜਾਬੀ ਭਾਸ਼ਾ ਨੂੰ ਕਦੇ ਨਾ ਭੁੱਲੋ। ਤੇ ਮਾਂ ਬੋਲੀ ਪੰਜਾਬੀ ਨੂੰ ਭੁੱਲਣਾ ਸਮਝੋ ਕਿ ਆਪਣੀ ਮਾਂ ਨੂੰ ਭੁੱਲਣ ਵਾਲੀ ਗੱਲ ਹੈ।
ਤੁਹਾਡਾ ਨਾਮ?
ਮੇਰਾ ਨਾਮ ਅਰਸ਼ ਮਾਂਗਟ ਹੈ ਜੀ।
ਤੁਸੀਂ ਅੱਜ ਸੱਭਿਆਚਾਰਕ ਸੱਥ 'ਚ ਪਹੁੰਚੇ ਹੋ, ਤੁਹਾਡਾ ਕੀ ਉਪਦੇਸ਼ ਹੈ ਇੱਥੇ ਆਉਣ ਦਾ?
ਮੈਂ ਅੱਜ ਇੱਥੇ ਮੇਲਾ ਬੀਬੀਆਂ ਦਾ ਤੇ ਐਜ਼ ਅ ਜਿਊਰੀ ਮੈਂਬਰ ਆਈ ਹਾਂ। ਸੋ ਜਤਿੰਦਰ ਕੌਰ ਸੰਧੂ ਹਮੇਸ਼ਾ ਹੀ ਕੁੜੀਆਂ ਲਈ ਬਹੁਤ ਸੋਹਣੇ ਕੰਪੀਟੀਸ਼ਨ ਕਰਾਉਂਦੇ ਨੇ ਤੇ ਲੁਧਿਆਣਾ ਮੇਰਾ ਆਪਣਾ ਸ਼ਹਿਰ ਹੈ, ਸੋ ਹੋਰ ਥਾਵਾਂ ਤੇ ਜਾਣ ਨਾਲੋਂ ਇੱਥੇ ਆ ਕੇ ਬਹੁਤ ਮਾਣ ਮਹਿਸੂਸ ਹੁੰਦਾ ਹੈ। ਤੇ ਸਭ ਤੋਂ ਸੋਹਣੀ ਚੀਜ਼ ਇਹ ਹੈ ਕਿ ਸਾਰਿਆਂ ਨੇ ਸੂਟ ਪਾਏ ਹੋਏ ਨੇ, ਸਾਰੇ ਸੱਭਿਆਚਾਰਕ ਪਹਿਰਾਵੇ 'ਚ ਆਏ ਨੇ, ਸਾਡਾ ਸੱਭਿਆਚਾਰ ਇੱਕ ਸੋਹਣੇ ਤਰੀਕੇ ਦੇ ਨਾਲ ਪ੍ਰਮੋਟ ਹੋ ਰਿਹਾ। ਇਸ ਤੋਂ ਸੋਹਣੀ ਚੀਜ਼ ਕੀ ਹੋ ਸਕਦੀ ਹੈ?
ਜਿਵੇਂ ਜੇ ਗੱਲ ਕਰੀਏ ਲੁਧਿਆਣੇ ਵਰਗੇ ਸ਼ਹਿਰ ਦੀ, ਇੱਥੋਂ ਦੇ ਲੋਕ ਅਗਰ ਗੱਲ ਕਰੀਏ ਬਹੁਤ ਇੰਡਸਟਰੀਅਲਾਈਜ਼ਡ ਲੋਕ ਨੇ, ਪੜ੍ਹੇ ਲਿਖੇ ਲੋਕ ਨੇ ਇੱਥੇ ਦੇ, ਕਿ ਜਿਨ੍ਹਾਂ ਨੂੰ ਆਪਣੀ ਬਿਜ਼ੀ ਲਾਈਫ 'ਚ ਜੇ ਗੱਲ ਕਰੀਏ ਸੱਭਿਆਚਾਰਕ ਬਾਰੇ ਬਹੁਤ ਘੱਟ ਨੌਲੇਜ ਹੈ, ਪਰ ਇਹੋ ਜਿਹੇ ਸ਼ਹਿਰ 'ਚ ਜਦੋਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਨੇ ਸੋਹਣਾ ਲੱਗਦਾ ਹੈ।
ਬਹੁਤ ਸੋਹਣਾ ਲੱਗਦਾ ਹੈ। ਮੈਂ ਜਿਵੇਂ ਦੋਰਾਹੇ ਤੋਂ ਹਾਂ, ਲੁਧਿਆਣਾ ਵੀ ਮੇਰਾ ਆਪਣਾ ਹੀ ਸ਼ਹਿਰ ਹੈ, ਸੋ ਮੈਂ ਵੀ ਚੰਡੀਗੜ੍ਹ PhD ਕਰ ਰਹੀ ਹਾਂ ਪੰਜਾਬ ਯੂਨੀਵਰਸਿਟੀ ਤੋਂ, ਪਰ ਫਿਰ ਵੀ ਜਦੋਂ ਤੱਕ ਅਸੀਂ ਸੂਟ ਨਾ ਪਾਈਏ ਤਾਂ ਉਹ ਇੱਕ ਖੁਸ਼ੀ ਜਿਹੀ ਨਹੀਂ ਹੁੰਦੀ ਕਿ ਨਹੀਂ ਨਹੀਂ ਨਹੀਂ, ਅਸੀਂ ਵੈਸਟਰਨਾਈਜੇਸ਼ਨ ਵੱਲ ਜਾ ਰਹੇ ਹਾਂ। ਚੇਂਜ ਵੀ ਜ਼ਰੂਰੀ ਹੈ ਲਾਈਫ 'ਚ, ਹੈ ਨਾ? ਪਰ ਜ਼ਰੂਰੀ ਹੈ ਕਿ ਅਸੀਂ ਆਪਣੀਆਂ ਜੜ੍ਹਾਂ ਨੂੰ ਨਾ ਭੁੱਲੀਏ, ਅੱਗੇ ਵੱਲ ਦੇਖਦੇ ਪਿੱਛਾ ਨਾ ਭੁੱਲੋ। ਪਿੱਛੇ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਸ਼ਾਇਦ ਉਹ ਚੇਂਜ ਇੱਕ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਨੂੰ ਮਿਲੂਗੀ।
ਜੀ, ਜੇ ਆਪਾਂ ਗੱਲ ਕਰੀਏ ਕਿ ਉਹਨਾਂ ਬੱਚਿਆਂ ਬਾਰੇ ਜਿਨ੍ਹਾਂ ਨੂੰ ਪੰਜਾਬੀ ਬੋਲਣ ਲੱਗੇ ਦਿੱਕਤਾਂ ਆਉਂਦੀਆਂ ਨੇ, ਪੰਜਾਬੀ ਬੋਲਣ ਲੱਗੇ ਬਹੁਤੇ ਮੇਰੇ ਵਰਗੇ ਨੇ ਜਿਹੜੇ ਪੰਜਾਬੀ ਬੋਲਦੇ ਬੋਲਦੇ ਅੰਗਰੇਜ਼ੀ ਦਾ ਸਹਾਰਾ ਲੈ ਜਾਂਦੇ ਨੇ ਕਿ ਨਹੀਂ ਐਵੇਂ ਨਹੀਂ ਐਵੇਂ, because ਕਰਕੇ ਕੁਛ ਅਸੀਂ ਪੰਜਾਬੀ ਦੇ ਵਿੱਚ ਉਹ ਖਿਚੜੀ ਜਿਹੀ ਪਕਾ ਲੈਂਦੇ ਹਾਂ। ਉਹ ਬੱਚਿਆਂ ਬਾਰੇ ਤੁਹਾਡਾ ਕੀ ਕਹਿਣਾ ਕਿ ਕੀ ਉਹਨਾਂ ਨੂੰ ਪਰਿਵਾਰ 'ਚ ਉਹੋ ਜਿਹਾ ਮਾਹੌਲ ਨਹੀਂ ਮਿਲਦਾ ਜਾਂ ਕੁਛ ਆਪਣਾ ਸਮਾਜ ਇਹੋ ਜਿਹਾ ਆਪਦੇ ਆਪ ਨੂੰ ਢਾਲ ਚੁੱਕਿਆ ਕਿ ਜਿਹਦੇ ਕਰਕੇ ਉਹ ਬੱਚੇ ਇਹੋ ਜਿਹੇ ਬਣ ਚੁੱਕੇ?
ਮੈਨੂੰ ਲੱਗਦਾ ਇਹ 'ਚ ਨਾ ਸਭ ਤੋਂ ਇੰਪੋਰਟੈਂਟ ਪਾਰਟ ਪਲੇ ਕੀਤਾ ਮਾਈਗ੍ਰੇਸ਼ਨ ਨੇ, ਜਿਹੜਾ ਅਸੀਂ ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਨਿਕਲ ਗਏ ਜਾਂ ਅਬਰੋਡ ਚਲੇ ਗਏ, ਹੈ ਨਾ, ਕਿਉਂਕਿ ਉੱਥੇ ਨਵੀਂ ਲੈਂਗੁਏਜ ਇੱਕ ਨੀਡ ਹੈ, ਉਹ ਜ਼ਰੂਰਤ ਹੈ। ਜੇ ਹੁਣ ਅਸੀਂ ਬਾਹਰ ਜਾਂਦੇ ਹਾਂ, ਮੈਂ ਵੀ ਬਾਹਰ ਜਾ ਕੇ ਆਈ ਹਾਂ, ਉੱਥੇ ਜਾ ਕੇ ਤੁਹਾਨੂੰ ਇੰਗਲਿਸ਼ ਆਉਣੀ ਚਾਹੀਦੀ ਹੈ, ਪਰ ਮੈਂ ਫਿਰ ਉਹੀ ਕਹਿੰਦੀ ਹਾਂ ਕਿ ਆਪਦੀ ਪੰਜਾਬੀ ਨਾ ਭੁੱਲੋ, ਇੰਗਲਿਸ਼ ਬੋਲੋ, ਸਿੱਖੋ, ਚਾਹੇ ਨਾਲ ਫ੍ਰੈਂਚ ਸਿੱਖੋ, ਜੋ ਮਰਜ਼ੀ ਸਿੱਖੋ, ਪਰ ਪੰਜਾਬੀ ਜਿਹੜੀ ਸਾਡੀ ਆਪਣੀ ਹੈ ਉਹਨੂੰ ਭੁੱਲਣਾ ਨਹੀਂ ਹੈ, ਉਹਨੂੰ ਨਾਲ ਲੈ ਕੇ ਚੱਲੋ ਹਮੇਸ਼ਾ।
ਜਿਵੇਂ ਹੁਣ ਤਾਂ ਜਿਹੜੇ ਆਪਣੇ ਬਾਹਰਲੇ ਦੇਸ਼ ਨੇ, ਕੈਨੇਡਾ, ਅਮਰੀਕਾ ਵਰਗੇ ਜੇ ਦੇਸ਼ ਆਪਾਂ ਲਾਈਏ, ਉੱਥੇ ਵੀ ਪੰਜਾਬੀ ਲੈਂਗੁਏਜ ਨੇ, ਪੰਜਾਬੀ ਭਾਸ਼ਾ ਨੇ ਸਾਡੀ ਨੇ ਦੂਜਾ ਦਰਜਾ ਪ੍ਰਾਪਤ ਕਰ ਲਿਆ। ਅਗਰ ਉਹਨਾਂ ਦੇ ਸਾਈਨ ਬੋਰਡਸ ਤੇ ਪਹਿਲੇ ਨੰਬਰ ਤੇ ਅੰਗਰੇਜ਼ੀ ਲਿਖੀ ਹੋਈ ਹੈ, ਦੂਜੇ ਨੰਬਰ ਤੇ ਪੰਜਾਬੀ ਦਿਖਣ ਨੂੰ ਮਿਲਦੀ ਹੈ ਆਪਾਂ ਨੂੰ। ਫਿਰ ਅਸੀਂ ਕਿਉਂ ਨਹੀਂ ਇਸ ਚੀਜ਼ ਨੂੰ ਐਕਸੈਪਟ ਕਰ ਪਾ ਰਹੇ?
ਮੈਂ ਬਾਹਰ ਜੱਜਮੈਂਟ ਤੇ ਜਾ ਕੇ ਆਈ ਹਾਂ ਨਿਊਜ਼ੀਲੈਂਡ ਪਿਛਲੇ ਸਾਲ। ਉੱਥੇ ਜਿਨ੍ਹਾਂ ਨੇ ਆਰਗੇਨਾਈਜ਼ ਕਰਾਇਆ ਸੀ, ਪਰਮਵੀਰ ਜੀ ਵੀ ਸੀਗੇ, ਉੱਥੇ ਜਿੰਨੀਆਂ ਵੀ ਅਕੈਡਮੀਜ਼ ਨੇ, ਮੈਂ ਕਹਿੰਦੀ ਹਾਂ ਸਾਡੇ ਤੋਂ ਜ਼ਿਆਦਾ ਪੰਜਾਬੀ ਪ੍ਰਮੋਟ ਕਰ ਰਹੇ ਨੇ, ਔਰ ਉਹ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ। ਅਸੀਂ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਹਾਂ ਕਿ ਇੰਗਲਿਸ਼ ਸਿੱਖੋ, ਆਹ ਕਰੋ। ਉਹਨਾਂ ਦੇ ਬੱਚੇ ਉਹ ਸਾਡੇ ਬੱਚਿਆਂ ਤੋਂ ਜ਼ਿਆਦਾ ਸ਼ੌਂਕ ਨਾਲ ਪੰਜਾਬੀ ਸਿੱਖਦੇ ਆ। ਸੋ ਸਾਡੇ ਲਈ ਬਹੁਤ ਬਹੁਤ ਮਾਣ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ।
ਜੇ ਅਸੀਂ ਗੱਲ ਕਰੀਏ ਕਿ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਪੰਜਾਬੀ ਨੂੰ ਸ਼ਰਮ ਮੰਨਦੇ ਨੇ ਬੋਲਣ ਲੱਗੇ ਕਿ ਨਹੀਂ, ਪੰਜਾਬੀ ਬੋਲੀ ਤਾਂ ਮੈਂ ਅਨਪੜ੍ਹ, ਦੇਸੀ, ਗਵਾਰ ਜਾਂ ਪਿੰਡ ਤੋਂ ਆਈ ਹੋਈ ਲੱਗੂ, ਜਾਂ ਉਹਨਾਂ ਲੋਕਾਂ ਲਈ ਕੀ ਕਹਿਣਾ ਚਾਹੋਗੇ ਜੋ ਪੰਜਾਬੀ ਬੋਲਣ ਵਾਲੇ ਲੋਕਾਂ ਨੂੰ ਇਹੋ ਜਿਹੇ ਟਾਈਟਲ ਦੇ ਦਿੰਦੇ ਨੇ ਕਿ ਨਹੀਂ, ਇਹ ਤਾਂ ਗਵਾਰ ਆ, ਦੇਸੀ ਆ, ਇਹਨੂੰ ਅਕਲ ਹੀ ਹੈ ਨਹੀਂ ਬੋਲਣ ਦੀ? ਇਹੋ ਜਿਹੇ ਲੋਕਾਂ ਨੂੰ ਕਿਹੋ ਜਿਹੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹੋ ਜਿਹੇ ਲੋਕਾਂ ਲਈ ਵੀ ਸੁਨੇਹਾ ਤੇ ਜਿਹੜੇ ਜਿਨ੍ਹਾਂ ਨੂੰ ਉਹ ਬੋਲਦੇ ਨੇ, ਪਹਿਲਾਂ ਮੇਰਾ ਉਹਨਾਂ ਲਈ ਸੁਨੇਹਾ ਹੈ। ਮੈਂ ਵੀ ਡਾਕਟਰੇਟ ਸਟੂਡੈਂਟ ਆ, ਮੈਂ ਆਕਸਫੋਰਡ ਜਾ ਕੇ ਆਈ ਹਾਂ, ਮੈਂ ਨਿਊਜ਼ੀਲੈਂਡ ਜਾ ਕੇ ਆਈ ਹਾਂ। ਜਿਹੜਾ ਕੋਈ ਤੁਹਾਨੂੰ ਇਸ ਚੀਜ਼ ਨੂੰ ਲੈ ਕੇ ਸ਼ਰਮਸਾਰ ਕਰ ਰਿਹਾ ਹੈ ਕਿ ਤੂੰ ਜੇ ਸੂਟ ਪਾਇਆ, ਪੰਜਾਬੀ ਬੋਲ ਰਿਹਾ, ਤੂੰ ਦੇਸੀ ਆ, ਉਹਨਾਂ ਨੂੰ ਦੱਸੋ, ਜਵਾਬ ਦਿਓ। ਜੇ ਤੁਸੀਂ ਚੁੱਪ ਕਰ ਜਾਂਦੇ ਆ ਨਾ, ਤਾਂ ਉਹ ਚੀਜ਼ ਵੱਧਦੀ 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 ਵੱਧ ਜਾਂਦੀ ਹੈ। ਸੋ ਇਹ ਕੋਈ ਸ਼ਰਮ ਦੀ ਚੀਜ਼ ਨਹੀਂ, ਸਾਡਾ ਮਾਣ ਹੈ। ਦੂਜੀ ਗੱਲ, ਜਿਹੜੇ ਕਹਿੰਦੇ ਆ ਉਹਨਾਂ ਲਈ ਮੈਂ ਤਾਂ ਦੇਖੋ ਮੂੰਹ ਤੇ ਖੜਾ ਕੇ ਬਹੁਤ ਚੰਗੀ ਤਰ੍ਹਾਂ ਸਮਝਾ ਕੇ ਆਉਂਦੀ ਹੁੰਦੀ ਆ ਕਿ ਅਸੀਂ ਦੇਸੀ ਨਹੀਂ ਹੈਗੇ, ਜੇ ਹੋਵਾਂਗੇ ਵੀ ਤਾਂ ਉਹ 'ਚ ਕੋਈ ਮਾੜੀ ਗੱਲ ਨਹੀਂ ਹੈ। ਸਾਨੂੰ ਮਾਣ ਹੈ ਪੰਜਾਬੀ ਹੋਣ ਤੇ। ਸੋ ਮੈਨੂੰ ਲੱਗਦਾ ਉਹਨਾਂ ਨੂੰ ਸਮਝਾਉਣ ਦੀ ਬਹੁਤ ਲੋੜ ਹੈ। ਸਾਨੂੰ ਚੁੱਪ ਕਰਕੇ ਮੂੰਹ ਵੱਟ ਕੇ ਖੜਨਾ ਨਹੀਂ ਚਾਹੀਦਾ, ਉਹਨਾਂ ਨੂੰ ਪ੍ਰੋਪਰ ਜਵਾਬ ਦੇ ਕੇ ਦੱਸਣਾ ਚਾਹੀਦਾ ਕਿ ਅਸੀਂ ਪੰਜਾਬ ਤੋਂ ਆਉਂਦੇ ਹਾਂ ਤੇ ਪੰਜਾਬੀ ਸਾਡਾ ਮਾਣ ਹੈ।
ਬਹੁਤ ਬਹੁਤ ਧੰਨਵਾਦ। ਅਗਰ ਗੱਲ ਕਰੀਏ ਤਾਂ ਇੱਕ ਸੋਹਣੀ ਜਿਹੀ ਬੋਲੀ ਨਾਲ ਆਪਾਂ ਕਰੀਏ ਅਲਵਿਦਾ ਲਈਏ।
ਬੋਲੀ ਪਿੱਛੇ ਰੌਲੇ ਦਾ ਕੋਈ ਉਹ ਤਾਂ ਨਹੀਂ? ਓਕੇ। ਮੈਂ ਗਿੱਧਿਆਂ ਦੀ ਰਾਣੀ ਵੇ ਮੁੰਡਿਆ, ਮੈਂ ਗਿੱਧਿਆਂ ਦੀ ਰਾਣੀ ਵੇ ਮੁੰਡਿਆ, ਕੋਈ ਨਾ ਮੇਰੇ ਵਰਗਾ ਬਈ, ਰੂਪ ਮੇਰੇ ਦੀ ਮੇਰੇ ਹਾਣੀਆਂ, ਰੂਪ ਮੇਰੇ ਦੀ ਮੇਰੇ ਹਾਣੀਆਂ, ਸਾਰੇ ਹੁੰਦੀ ਚਰਚਾ। ਨੱਚਦੀ ਨਾਰ ਦਾ ਹੁਸਨ ਵੇਖ ਕੇ ਖੜ ਜਾਂਦਾ ਪਿੰਡ ਸਾਰਾ, ਗਿੱਧਾ ਦੇਖੀਂ ਵੇ ਨਾਰ ਦਾ, ਦੇਖੀਂ ਵੇ ਦਿਲਦਾਰਾ, ਗਿੱਧਾ ਦੇਖੀਂ ਨਾਰ ਦਾ, ਦੇਖੀਂ ਵੇ ਦਿਲਦਾਰਾ ਗਿੱਧਾ, ਦੇਖੀਂ ਵੇ ਨਾਰ ਦਾ।
ਸਾਡੀ ਇਹ ਭੈਣ ਹਮੇਸ਼ਾ ਹੀ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦੇ ਲਈ ਉਪਰਾਲੇ ਕਰਦੀ ਰਹਿੰਦੀ ਹੈ। ਕੱਲਾ ਤੀਆਂ ਹੀ ਨਹੀਂ, ਜਿੱਥੇ ਵੀ ਕਿਤੇ ਮੈਂ ਦੇਖਿਆ ਇਹਨਾਂ ਨੇ ਸਾਡੀ ਪੰਜਾਬੀਅਤ ਤੇ ਪੰਜਾਬੀ ਨੂੰ ਪ੍ਰਮੋਟ ਕਰਨ ਲਈ ਮੈਂ ਦੇਖਦੀ ਰਹਿੰਦੀ ਹਾਂ ਕਿ ਕੁਛ ਨਾ ਕੁਛ ਕਰਦੇ ਰਹਿੰਦੇ ਨੇ। ਔਰ ਇੱਕ ਬਹੁਤ ਹੀ ਚੰਗੀ ਗੱਲ ਹੈ, ਬਹੁਤ ਹੀ ਇੱਕ ਚੰਗਾ ਗੁੱਡ ਮੈਸੇਜ ਹੈ ਆਉਣ ਵਾਲੀਆਂ ਪੀੜ੍ਹੀਆਂ ਲਈ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਦੇ ਲਈ, ਕਿਉਂਕਿ ਬੱਚਿਆਂ ਦੇ ਲਈ ਇਹ ਚੀਜ਼ਾਂ ਹੁਣ ਕੋਈ ਯਾਦ ਹੀ ਨਹੀਂ, ਚੇਤੇ ਨਹੀਂ। ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਭੈਣਾਂ ਦਾ ਨੱਚਣਾ ਗਾਉਣਾ ਔਰ ਇੰਨੀ ਇੱਕ ਜਿਹੜੀ ਅੱਜ ਕੱਲ੍ਹ ਦੀ ਮੈਂ ਸਮਝਦੀ ਹਾਂ ਜ਼ਿੰਦਗੀ ਦੇ ਵਿੱਚ, ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਮਾਹੌਲ ਪੈਦਾ ਕਰਨਾ ਹੈ ਸਾਡੀ ਭੈਣ ਨੇ ਭੈਣਾਂ ਦੇ ਲਈ। ਮੇਰੇ ਨਾਲ ਸਾਰੀਆਂ ਸਾਡੀਆਂ ਮਹਿਲਾ ਕਾਂਗਰਸ ਦੀਆਂ ਕਿਰਨ ਭੈਣ ਜੀ ਨੇ ਸਾਹਨੇਵਾਲ ਤੋਂ, ਖੰਨੇ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਸਾਡੇ ਪ੍ਰੈਜ਼ੀਡੈਂਟ ਨੇ ਦਿਹਾਤੀ ਦੇ ਲੁਧਿਆਣਾ ਦੇ ਗੁਰਦੀਪ ਕੌਰ ਜੀ, ਸਾਰੇ ਇਹਨਾਂ ਨੇ ਬੁਲਾਏ ਨੇ। ਇੱਕ ਮਹਿਲਾ ਕਾਂਗਰਸ ਦਾ ਹੀ ਨਹੀਂ, ਇੱਕ ਸਾਡੀਆਂ ਸਾਰੀਆਂ ਸਾਂਝੇ ਤੌਰ ਤੇ ਭਾਈਚਾਰਕ ਨੂੰ, ਸਾਂਝ ਨੂੰ ਕਾਇਮ ਰੱਖਣ ਦੇ ਲਈ ਇਹ ਭੈਣ ਨੇ ਜੋ ਉਪਰਾਲਾ ਕੀਤਾ, ਮੈਂ ਇਹਨਾਂ ਨੂੰ ਵਧਾਈ ਵੀ ਦਿੰਦੀ ਹਾਂ ਤੇ ਹੋਰ ਵੀ ਇਹਨਾਂ ਨੂੰ ਐਪਰੀਸ਼ੀਏਟ ਵੀ ਕਰਦੀ ਹਾਂ ਕਿ ਇਸੇ ਤਰ੍ਹਾਂ ਇਸ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਜੋ ਤੁਸੀਂ ਅਜਿਹੇ ਅੱਛੇ ਪ੍ਰੋਗਰਾਮ ਜਿਹੜੇ ਆ ਸਾਡੇ ਸੱਭਿਆਚਾਰਕ ਤੇ ਸਾਡੇ ਵਿਰਸੇ ਨਾਲ ਜੁੜੇ ਹੋਏ ਪ੍ਰੋਗਰਾਮ ਹੈ, ਇਸੇ ਤਰ੍ਹਾਂ ਕਰਦੇ ਰਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਤਿੰਦਰ ਕੌਰ ਸੰਧੂ, ਇਵੈਂਟ ਆਰਗੇਨਾਈਜ਼ਰ, ਲੋਕ ਸੱਭਿਆਚਾਰਕ ਸੱਥ ਤੋਂ। ਤੇ ਅਸੀਂ ਅੱਜ ਕਰਾਇਆ ਮੇਲਾ ਬੀਬੀਆਂ ਦਾ, ਬਹੁਤ ਹੀ ਪਿਆਰਾ ਪ੍ਰੋਗਰਾਮ ਆ ਤੇ ਬਹੁਤ ਸਾਰੇ ਇੱਥੇ ਮਹਿਮਾਨ, ਮੁੱਖ ਮਹਿਮਾਨ ਪਹੁੰਚੇ ਹੋਏ ਨੇ। ਬੀਬੀਆਂ ਭੈਣਾਂ ਦੇ ਬਹੁਤ ਸੋਹਣੇ ਸੋਹਣੇ ਕੱਪੜੇ ਪਾਏ ਹੋਏ ਨੇ, ਘੱਗਰੇ ਪਾਏ ਹੋਏ ਨੇ, ਫੁਲਕਾਰੀਆਂ ਲਈਆਂ ਹੋਈਆਂ, ਟਿੱਕੇ ਲਾਏ ਹੋਏ ਨੇ, ਬਹੁਤ ਪਿਆਰਾ ਮਾਹੌਲ ਆ।
ਕਿੱਦਾਂ ਰਿਹਾ? ਕਿੰਨੀਆਂ ਕੁੜੀਆਂ ਨੇ ਭਾਗ ਲਿੱਤਾ ਹੈਗਾ, ਕਿੰਨੇ ਲੋਕਾਂ?
ਸਾਡੇ ਕੋਲ ਸੀਗੇ 110 ਪਾਰਟਿਸਪੈਂਟਸ ਜਿਹੜੇ ਕਿ ਕੰਪੀਟੀਸ਼ਨ ਦੇ ਵਿੱਚ ਨੇ ਤੇ ਅਸੀਂ ਜੱਜਮੈਂਟ ਚੱਲ ਰਹੀ ਆ ਤੇ ਹੁਣੇ ਜਿਹੜਾ ਨਿਰਣੇ ਹੋ ਜਾਊਗਾ।
ਔਰ ਤੇ ਅੱਗੇ ਤੋਂ ਵੀ ਕਰਾਇਆ ਜਾਊਗਾ?
ਹਾਂਜੀ, ਇਸ ਤਰ੍ਹਾਂ ਦੇ ਪ੍ਰੋਗਰਾਮ ਅਸੀਂ ਹਮੇਸ਼ਾ ਹੀ ਕਰਾਉਂਦੇ ਰਵਾਂਗੇ। ਤੇ
ਕਿੰਨੇ ਟਾਈਮ ਤੋਂ ਇਹੋ ਜਿਹੇ ਪ੍ਰੋਗਰਾਮ ਕਰਵਾ ਰਹੇ ਹੋ?
ਅਸੀਂ 8 ਸਾਲ ਹੋ ਗਏ ਜੀ ਮੈਨੂੰ, ਅਸੀਂ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਆ 8 ਸਾਲ ਤੋਂ ਮੈਂ ਕਰਵਾ ਰਹੀ ਹਾਂ।
ਕਿੱਥੋਂ ਇਹ ਚੀਜ਼ ਦੀ ਸ਼ੁਰੂਆਤ ਕੀਤੀ ਕਿ ਹਾਂ ਇਹੋ ਜਿਹੇ ਪ੍ਰੋਗਰਾਮ ਕਰਨੇ ਚਾਹੀਦੇ ਨੇ?
ਮੇਰੀ ਸ਼ੁਰੂਆਤ ਜਿਹੜੀ ਹੋਈ ਆ ਉਹ ਸਕੂਲ ਟਾਈਮ ਤੋਂ ਸਟੇਜਾਂ ਤੋਂ ਹੀ ਹੋ ਗਈ ਸੀ। ਮੈਨੂੰ ਨੱਚਣ ਟੱਪਣ ਦਾ, ਗਿੱਧਾ ਪਾਉਣ ਦਾ, ਭੰਗੜਾ ਪਾਉਣ ਦਾ, ਨਾਟਕ ਕਰਨ ਦਾ ਬਹੁਤ ਸ਼ੌਂਕ ਸੀ ਤੇ ਉਹੀ ਸ਼ੌਂਕ ਮੈਨੂੰ ਇੱਥੋਂ ਤੱਕ ਲੈ ਆਇਆ।
ਇਹ ਸੀ ਬੀਬੀਆਂ ਦਾ ਮੇਲਾ। ਇੱਥੇ ਰੱਜ ਕੇ ਪਈਆਂ ਧਮਾਲਾਂ, ਢੋਲ ਵੱਜੇ, ਬੀਬੀਆਂ ਨੇ ਆਪਦੀ ਪ੍ਰਦਰਸ਼ਨੀ ਦਿਖਾਈ, ਸੱਭਿਆਚਾਰਕ ਪ੍ਰਦਰਸ਼ਨੀ ਦੇਖੀ ਤੁਸੀਂ। ਅਗਰ ਤੁਹਾਨੂੰ ਕੋਈ ਸਵਾਲ ਆਵੇ ਤਾਂ ਤੁਸੀਂ ਸਾਡੇ ਕਮੈਂਟਾਂ ਵਿੱਚ ਪੁੱਛ ਸਕਦੇ ਹੋ, ਅਸੀਂ ਜਵਾਬ ਜ਼ਰੂਰ ਦਵਾਂਗੇ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮਾਂ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।